ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਨੇ ਆਖਿਆ, ਇੱਕ ਸਾਲ ਸਾਡਾ ਸਰੀਰ ਦਾ ਰਹਿ ਗਿਆ। ਸੈਦੂ ਚਲੇ ਗਏ ਪਹਿਲਾਂ ਹੀ, ਮਹਾਰਾਜ ਇੱਥੇ ਆ ਗਏ। ਕਹਿੰਦੇ ਇੱਕ ਸਾਲ ਨੂੰ ਇੱਥੇ ਸਰੀਰ ਆਉਣਾ, ਕੋਈ ਲੈ ਕੇ ਆਵੇ ਜਾਂ ਨਾ ਸੀ, ਤਾਂ ਕਰਕੇ ਪਹਿਲੇ ਆ। ਪਿੰਡ ਦਾ ਨੰਬਰਦਾਰ ਕਹਿੰਦਾ, ਮਹਾਰਾਜ ਜੇ ਮੇਰਾ ਸਰੀਰ ਰਿਹਾ, ਕਹਿੰਦੇ ਤੇਰੀ ਤਾਂ ਉਮਰ ਅਜੇ ਹੈਗੀ। ਇੱਕ ਸਾਲ ਪਹਿਲਾਂ ਬਾਬਾ ਈਸ਼ਰ ਸਿੰਘ ਨੂੰ ਬੇਨਤੀ ਕੀਤੀ, ਮਹਾਰਾਜ ਆਪਣੀ ਸੰਪਰਦਾ ਵੀ ਦੱਸ ਕੇ ਸਰੀਰ ਛੱਡ ਦਿਆ ਹੈ। ਕਹਿੰਦੇ ਉਹ ਸਮਾਂ ਨਹੀਂ ਹੈ, ਇੰਨੇ ਤਗੜੇ ਦਿਲ ਦਿਮਾਗ ਨਹੀਂ, ਪਰ ਇਹ ਦੱਸਦੇ ਅੰਮ੍ਰਿਤ ਵੇਲੇ ਸਮਾਧੀ 'ਚ ਬੈਠ ਕੇ ਸਰੀਰ ਦਾ ਤਿਆਗ ਕਰਾਂਗੇ। ਉਪਦੇਸ਼ ਇਹੀ ਮਿਲਿਆ ਸੀ ਬਾਬਾ ਅਤਰ ਸਿੰਘ ਜੀ ਮਹਾਰਾਜ, ਗਿਆਰਾਂ ਵਜੇ ਸੌਣਾ, ਦੋ ਵਜੇ ਉੱਠਣਾ, ਸਾਰੀ ਜ਼ਿੰਦਗੀ। ਪਹਿਲਾਂ ਛੋਟੀ ਕੇਸ ਕੀ ਕੇਸਾਂ ਤੇ ਛੋਟਾ ਛੋਟੀ ਝੁੱਗੀ ਜਿਹਨੂੰ ਕਹਿੰਦੇ ਆਪਾਂ, ਤੇ ਕਛਹਿਰਾ ਕੇ ਸਿਮਰਨ 'ਚ ਬੈਠਣ ਵਾਸਤੇ ਇੰਨੇ। ਉਦਣ ਜਿੱਦਣ ਜਾਂ ਸਰੀਰ ਤਿਆਗਣਾ ਸੀ, ਦਸਤਾਰ ਸਜਾਈ ਜਿਵੇਂ ਦੀਵਾਨ ਵੇਲੇ ਸਜਾਉਂਦੇ ਹੁੰਦੇ ਸੀ, ਚੋਲਾ ਗਲ 'ਚ ਪਰਨਾ, ਪਜਾਮਾ, ਤਿਆਰੀ ਕਰਕੇ ਪੂਰੀ ਵੀ ਆਪਣੇ ਦੇਸ਼ ਨੂੰ ਜਾਣਾ। ਅੰਮ੍ਰਿਤ ਵੇਲੇ ਤਿਆਰੀ ਨਹੀਂ ਸੀ ਕਰਦੇ ਹੁੰਦੇ, ਉਹ ਟਾਈਮ ਸਿਮਰਨ ਦਾ ਹੁੰਦਾ। ਉਦਣ ਤਿਆਰ ਹੋ ਕੇ ਆਸਨ 'ਚ ਬੈਠੇ ਆ, ਬੈਠਿਆਂ ਸਰੀਰ ਦਾ ਤਿਆਗ ਕਰ ਦਿੱਤਾ। ਖਾਲੀ ਪਿਆ ਸੀ ਚੌਂਕੜੇ 'ਚ। ਦੋ ਵਜੇ ਤੋਂ ਪੰਜ ਵਜੇ ਤੱਕ ਫਿਰ ਸੇਵਾਦਾਰ ਥੋੜਾ ਜਲ ਪਾਣੀ ਲੈ ਕੇ ਜਾਂਦਾ ਸੀ, ਬੂਹੇ ਕੋਲ ਖੜ ਕੇ ਵਾਹਿਗੁਰੂ ਬਸ ਇੰਨਾ ਕੁ ਸ਼ਬਦ ਕਹਿਣਾ, ਬਹੁਤਾ ਉੱਚੀ ਨਹੀਂ, ਅੱਗੋਂ ਆਵਾਜ਼ ਦੇਣੀ ਵਾਹਿਗੁਰੂ, ਫਿਰ ਉਹਨੇ ਅੰਦਰ ਆਉਣਾ। ਉਦਣ ਆਵਾਜ਼ ਨਹੀਂ ਦਿੱਤੀ, ਪਿੱਛੇ ਮੁੜ ਗਿਆ। ਜਥੇਦਾਰ ਮਹਾਰਾਜ ਨੂੰ ਆਖਿਆ, ਜੀ ਮਹਾਰਾਜ ਨੇ ਆਵਾਜ਼ ਨਹੀਂ ਦਿੱਤੀ। ਜਥੇਦਾਰ ਮਹਾਰਾਜ ਨੂੰ ਹੁਕਮ ਸੀ, ਐਸੀ ਗੱਲ ਹੋਵੇ ਤਾਂ ਤੁਸੀਂ ਆ ਸਕਦੇ ਹੋ। ਅੰਦਰ ਗਏ, ਬੈਠੇ ਨੇ, ਠੋਡੀ ਛਾਤੀ ਨਾਲ ਲੱਗੀ ਹੋਈ ਹੈ, ਚੌਂਕੜਾ ਵੱਜਿਆ, ਦੇਖਿਆ ਖਾਲੀ ਪਿਆ।